ਹਾਂਜੀ ਬਾਈ ਜੀ, ਸਾਰਿਆਂ ਨੂੰ SAT SHREE AAKAL ji. ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਪੇਸ਼ ਹਾਂ ਅੱਜ ਨਵੇਂ ਬਲੌਗ 'ਚ। ਜਨਮ ਦਿਨ ਦੇ ਬਲੌਗਾਂ ਨੇ ਲੰਘ ਚੁੱਕਿਆ ਟਾਈਮ ਤੇ ਵਧੀਆ ਤੁਸੀਂ ਰਿਸਪੌਂਸ ਦਿੱਤਾ ਪੂਰਾ ਬਾਈ, ਵੀਡੀਓ ਦੇਖੀ ਤੇ ਵਧੀਆ ਕਮੈਂਟ ਕਰੇ, ਸਾਰਿਆਂ ਦਾ ਧੰਨਵਾਦ। ਤੇ ਇੱਕ ਖੁਸ਼ੀ ਵਾਲੀ ਗੱਲ ਹੋਰ ਹੈ ਕਿ ਅੱਜ ਮੇਰੇ 5000 ਸਬਸਕ੍ਰਾਈਬਰ ਪੂਰੇ ਹੋ ਗਏ ਨੇ, ਉਦੋਂ ਉੱਪਰ ਲੰਘ ਗਏ ਨੇ। ਤੇ ਧੰਨਵਾਦ ਸਾਰੇ ਦੇਖਣ ਵਾਲੇ ਬਾਈਆਂ ਦਾ, ਤੇ ਧੰਨਵਾਦ ਭਾਈ ਸਾਰੇ ਜਿਹੜੇ ਸਪੋਰਟ ਕਰ ਰਹੇ ਹੋ ਬਹੁਤ ਬਹੁਤ, ਤੇ ਅੱਗੇ ਵੀ ਸਪੋਰਟ ਬਣਾਈ ਰੱਖਿਓ ਬਾਈ। ਬਹੁਤ ਮਿਹਨਤ ਨਾਲ ਬਲੌਗ ਬਣਾਉਂਦੇ ਆ ਤੇ ਤੁਹਾਡੇ ਮੂਹਰੇ ਪੇਸ਼ ਕਰਦੇ ਆ। ਤੁਹਾਨੂੰ ਅੱਜ ਦਿਖਾਵਾਂਗੇ ਦਿਨ ਦੇ ਕੰਮਕਾਜ ਤੇ ਹੋਰ ਜੋ ਵੀ ਆਪਾਂ ਦਿਨ ਦੀ ਐਕਟੀਵਿਟੀ ਹੋਊਗੀ। ਪਰ ਅੱਜ ਮੌਸਮ ਆ ਜਿਹੜਾ, ਮੌਸਮ ਖਰਾਬ ਹੋ ਚੁੱਕਿਆ। ਕਣਕਾਂ ਦੀ ਵਾਢੀ ਤਕਰੀਬਨ ਸ਼ੁਰੂ ਹੋ ਗਈ, ਥੋੜ੍ਹੇ ਥੋੜ੍ਹੇ ਘਰਾਂ ਨੇ ਵੱਢ ਲਈ, ਕੁਛ ਕੁ ਵੱਟਾਂ ਆਈਆਂ ਪਈਆਂ ਸੀ। ਪਰ ਪਰਮਾਤਮਾ ਮੂਹਰੇ ਚੱਲ ਜੋ ਵੀ ਪਰਮਾਤਮਾ ਨੇ ਕਰਨਾ ਇਹਦਾ ਸਹੀ ਹੁੰਦਾ ਫੈਸਲਾ, ਤੇ ਵਾਹਿਗੁਰੂ ਅੱਗੇ ਤੋਂ ਕਿਰਪਾ ਬਣਾਈ ਰੱਖੇ। ਤੇ ਮਿਲਦੇ ਹਾਂ ਬਾਈ ਨਵੇਂ ਬਲੌਗ 'ਚ, ਜੁੜੇ ਰਹੋ ਸਾਰੇ। ਚਲੋ ਤੁਹਾਨੂੰ ਦਿਖਾਉਂਦੇ ਅੱਗੇ। ਹਾਂਜੀ, SAT SHREE AAKAL ਦੋਸਤੋ। ਤੇ ਕੁਛ ਬਲੌਗ ਕੱਲ੍ਹ ਬਣਾਇਆ ਸੀ ਬਾਈ, ਤੇ ਕੱਲ੍ਹ ਪਿਆ ਨਹੀਂ ਬਲੌਗ। ਕੱਲ੍ਹ ਬਲੌਗ ਪੈਣ ਦਾ ਕਾਰਨ ਆ ਮੈਂ ਟਰੈਕਟਰ ਸਮਰਾਉਣ ਵਗ ਗਿਆ ਤੇ ਸਾਰਾ ਦਿਨ ਉੱਥੇ ਹੀ ਫੁੱਟ ਗਿਆ। ਉੱਥੇ ਫੁੱਟਣ ਕਾਰਨ ਬਲੌਗ ਨਹੀਂ ਬਣਿਆ। ਤੇ ਆਪਣੀਆਂ ਕਣਕਾਂ ਬਾਈ ਪੱਕ ਕੇ ਜਮਾਂ ਤਿਆਰ ਨੇ। ਹੁਣ ਕੁਦਰਤ ਦੇ ਰੰਗ ਨੇ ਬਾਈ, ਮੌਸਮ ਸਾਫ਼ ਹੋਵੇ, ਧੁੱਪ ਨਿਕਲੇ ਤੇ ਕੰਪੈਨਾਂ ਚੱਲਣ। ਤੁਹਾਨੂੰ ਕਣਕ ਦਿਖਾਉਂਦੇ ਆਪਣੀ। ਕਣਕ ਜਮਾਂ ਪੱਕ ਕੇ ਰੋੜ ਬਣੀ ਪਈ ਆ, ਝੁੰਡ ਮੁੜੇ ਪਏ ਨੇ ਕਣਕ ਦੇ। ਤੇ ਤੁਹਾਨੂੰ ਦਿਖਾਉਂਦੇ ਆ ਕਣਕ। ਤੇ ਹੋਰ ਸੁਣਾਓ ਗੱਲਬਾਤ, ਠੀਕ ਠਾਕ ਹੋ ਸਾਰੇ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ। ਤੇ ਵੀਡੀਓ ਕੱਲ੍ਹ ਨਾ ਪੈਣ ਕਾਰਨ ਜੇ ਦੇਖਣ ਵਾਲੇ ਬਾਈ ਆਏ ਹੋਏ ਨੇ, ਉਹ ਆਪਣਾ ਗੁੱਸੇ ਹੁੰਦੇ ਨੇ ਟਾਈਮ ਤੇ, ਮਾਫੀ ਚਾਹੁੰਦੇ ਆ। ਤੇ ਤੁਹਾਨੂੰ ਕਣਕ ਦਿਖਾਉਂਦੇ ਆ ਹੁਣ ਕਿੰਨੀ ਪੱਕੀ ਪਈ ਆ, ਤੇ ਜ਼ਰੂਰ ਦੇਖੋ ਬਾਈ। ਕਣਕ ਆਪਣੀ ਜਮਾਂ ਪੱਕ ਕੇ ਤਿਆਰ ਹੋ ਚੁੱਕੀ ਆ। ਕਣਕ ਦੇ ਜਮਾਂ ਝੁੰਡ ਮੁੜੇ ਪਏ ਨੇ, ਬੱਲੀਆਂ ਥੋੜ੍ਹੀ ਸਿੱਲ ਆ ਗਈ, ਊਂ ਟੁੱਟਦੀਆਂ ਨੇ ਕੜਕ ਕੜਕ, ਦਾਣੇ ਜਮਾਂ ਭੁਰਦੇ ਨੇ। ਦੇਖੋ ਹੁਣ ਨਾ ਇਹ ਧੁੱਪ ਲੱਗੇ ਤਾਂ ਇਹ 'ਚ ਜਿਹੜੀ ਸਿੱਲ ਬਣੀ ਪਈ ਹੈਗੀ, ਸਿੱਲ ਜਾਵੇ ਪਰਾਂ। ਇਹ ਕਣਕ ਆਪਣੀ 303 ਬਾਈ, 303 ਅਗੇਤੀ ਆਉਂਦੀ ਹੈ 5-4 ਦਿਨ। ਦੇਖਣ ਨੂੰ ਭਾਵੇਂ ਥੋੜ੍ਹੀ ਐਂ ਹੋਰੂ ਜਿਹੇ ਲੱਗੇ, ਨਿਕਲਣ 'ਚ ਨਿਕਾਲ 'ਚ ਬਹੁਤ ਵਧੀਆ ਨਿਕਲਦੀ ਹੈ ਇਹ। ਤੇ ਸਵੇਰ ਦਾ ਟਾਈਮ ਆ, ਹਜੇ 7:30 ਵਜੇ ਨੇ।
ਤੁਸੀਂ ਕਣਕ ਦੇਖ ਸਕਦੇ ਹੋ, ਖਾਲਾਂ ਖੂਲਾਂ ਤੇ ਆਪਾਂ ਸਪਰੇਅ ਮਾਰ ਕੇ ਬਣਾਏ ਪਏ ਨੇ। ਕਿਉਂ ਮਗਰੀ ਜਦੋਂ ਕਣਕ ਵੱਢੀ ਗਈ ਬਾਈ, ਵਾਹਣ ਵਾਹ ਕੇ ਮੱਕੀ ਬੀਜਣੀ ਹੈਗੀ 3 ਕਿੱਲੇ 3.5 4 ਵਾਸਤੇ। ਉਹ ਆਪਣੇ ਨਾਲ ਫਿਰ ਬੰਦਾ ਨਹੀਂ ਰੱਖਿਆ ਹੁੰਦਾ ਪੱਕਾ, ਚਾਰ ਨਾਲ ਸੌਖੀ ਹੋ ਜਾਂਦੀ ਖੇਤੀ ਕਰਨੀ। ਖੇਤ ਬੰਨੇ ਟਾਈਮ ਵੱਧ ਲੱਗ ਜਾਂਦਾ, ਤੜਕੇ ਅੱਧੇ ਘੰਟੇ 'ਚ ਕੱਖ ਕੰਡਾ ਪਾ ਕੇ ਫਿਰ ਆਪਦਾ ਖੇਤ ਵਗ ਜਾਂਦੇ ਹਾਂ ਅਤੇ ਸੌਖਾ ਹੋ ਜਾਂਦਾ ਕੰਮ। ਕਣਕ ਜਮਾਂ ਰੈਡੀ ਆ ਪੂਰੀ, ਦੇਖੋ ਕੋਈ ਘਾਟ ਨਹੀਂ ਕਣਕ 'ਚ। ਮਗਰੀ ਤੂੜੀ ਹੋ ਜੂਗੀ, ਜਮਾਂ ਸੁੱਕਿਆ ਪਿਆ ਲੰਗ। ਹੁਣ ਵਾਹਿਗੁਰੂ ਮਿਹਰ ਕਰੇ, ਧੁੱਪ ਲੱਗੇ ਕਰੜੀ, ਫਿਰ ਉਹਦੀ 5-4 ਘੰਟਿਆਂ ਦੀ ਧੁੱਪ ਨਾਲ ਹੀ ਮਸ਼ੀਨ ਚੱਲ ਪਊਗੀ। ਉਹ ਦੂਰ ਤੱਕ ਆਪਣੀ ਕਣਕ ਜਮਾਂ ਸੁਨਹਿਰੀ ਹੋ ਚੁੱਕੀ ਹੈ, ਜਮਾਂ ਪੱਕ ਕੇ ਤਿਆਰ ਹੈਗੀ। ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਇੱਧਰ ਵੀ ਜਮਾਂ ਪੱਕ ਕੇ ਤਿਆਰ ਹੈ ਕਣਕ। ਇਹ ਨਿਸ਼ਾਨੀ ਹੁੰਦੀ ਹੈ ਕਣਕ ਦੀ, ਜਦੋਂ ਐਂ ਝੁੰਡ ਮੋੜ ਜੇ ਬਾਈ, ਬੱਲੀ ਦਾ ਮੂੰਹ ਹੇਠਾਂ ਨੂੰ ਹੋ ਜੇ ਤਾਂ ਸਮਝ ਲੈ ਕਣਕ ਪੱਕ ਗਈ। ਅਤੇ ਹੁਣ ਤਾਂ ਵਾਹਿਗੁਰੂ ਮੂਹਰੇ ਅਰਦਾਸ ਕਰਦੇ ਹਾਂ ਵੀ ਧੁੱਪਾਂ ਲਾਵੇ ਵਾਹਿਗੁਰੂ ਤੇ ਵੱਢੀਏ। ਸਾਰੇ ਪੰਜਾਬ ਦੀ ਕਣਕ ਆ ਜਿਹੜੀ ਖੇਤਾਂ 'ਚ ਪਈ ਹੈ, ਹਜੇ ਮੰਡੀਆਂ 'ਚ ਵੀ ਪ੍ਰਾਈਵੇਟ ਬੋਲੀ ਚੱਲ ਰਹੀ ਹੈ। ਜੇ ਵੱਧ ਕਣਕ ਜਾਊ ਤਾਂ ਸਰਕਾਰੀ ਬੋਲੀ ਚੱਲੂ, ਤਾਂ ਜੋ ਮੰਡੀਆਂ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ। ਕਿਉਂ ਜੇ ਜਿੰਨੀ ਸਰਕਾਰ ਵੱਧ ਖਰੀਦਦੀ ਆ, ਉਨੀ ਮੰਡੀਆਂ ਵਧੀਆ ਮਜ਼ਬੂਤੀ 'ਚ ਰਹਿੰਦੇ ਨੇ ਆਪਦੀ 'ਚ। ਅਤੇ ਬਾਈ ਕਣਕ ਨਾਲ ਹੀ ਜ਼ਿਮੀਂਦਾਰਾਂ ਦੇ ਨਾਲ ਸਭ ਕੁਛ ਖੜ੍ਹਾ ਗਾ, ਪੱਲੇਦਾਰੀ, ਟਰੱਕ ਯੂਨੀਅਨ ਸਭ ਕਣਕ ਨਾਲ ਹੀ ਨੇ। ਜਦੋਂ ਕਣਕ ਤੋਂ ਕੰਮ ਚੱਲ ਪਿਆ, ਆੜ੍ਹਤੀ ਤੋਂ ਲਾ ਕੇ ਸਭ ਦਾ ਕੰਮ ਚੱਲ ਪਊਗਾ। ਫਿਰ ਆੜ੍ਹਤੀ ਦੀਆਂ ਲੈਣ ਦੇਣੀਆਂ ਪੁਰਾਣੀਆਂ, ਜੋ ਵੀ ਮਹੀਨੇ ਪੈਸੇ ਵਰਤੇ ਹੁੰਦੇ ਨੇ ਦੁੱਖ ਸੁੱਖ ਵੇਲੇ ਜਾਂ ਕੋਈ ਕੰਮ ਕਾਜ ਵੇਲੇ, ਇਸੇ ਨੇ ਪੂਰੀਆਂ ਕਰਨੀਆਂ ਨੇ। ਸਾਲ ਭਰ ਕਣਕ ਖਾਣ ਨੂੰ ਰੱਖਣੀ ਆ ਘਰ, ਬਹੁਤ ਵੱਡਾ ਹੁੰਦਾ ਕਣਕ ਦੇ ਸਿਰ 'ਤੇ ਬਈ। ਜੀਰੀ ਤਾਂ ਗਿੱਲੀ ਹੁੰਦੀ, ਆਪਾਂ ਨੂੰ ਐਂ ਹੁੰਦਾ ਇੱਕ ਦੋ ਦਿਨ ਖੜ੍ਹ ਕੇ ਵੱਢ ਲਾਂਗੇ, ਪਰ ਅੱਜ ਕੱਲ੍ਹ ਕੁਛ ਅੱਗ ਵਗੈਰਾ ਦਾ ਵੀ ਡਰ ਰਹਿੰਦਾ ਪੂਰਾ। ਇਸ ਕਰਕੇ ਪਰਮਾਤਮਾ ਸੁੱਖ ਰੱਖੇ ਵਾਹਿਗੁਰੂ। ਅੱਜ ਕੱਢ ਲਏ ਧੁੱਪ। ਅੱਜ ਵੀ ਮੌਸਮ ਪੂਰਾ ਖਰਾਬ ਆ, ਮਾੜੀ ਜਿਹੀ ਟਿੱਕੀ ਦਿਖਾਈ ਆ ਰੱਬ ਨੇ, ਆਹ ਦੇਖ ਲਓ, ਦੀਂਦਾ ਹੀ ਨਹੀਂ ਸੂਰਜ, ਤੁਹਾਨੂੰ ਬੱਦਲਾਂ 'ਚ ਦਿਖਾ ਰਿਹਾ। ਮਾੜ ਵੀ ਕੱਲ੍ਹ ਨੂੰ ਫੇਰ ਬੱਦਲਵਾਈ, ਅੱਜ ਦੁਪਹਿਰੇ 3 ਵਜੇ ਮੀਂਹ ਦੱਸਿਆ ਪੂਰਾ ਵੀ 3-4 ਵਜੇ ਪੂਰਾ ਮੀਂਹ ਪੈਣਾ, ਤੇ ਬਚਤ ਰੱਖੇ। ਆਹ ਕੁਛ ਪਛੇਤੀਆਂ ਕਣਕਾਂ ਨੇ ਆ ਬਾਈ, 222 ਆ ਗੁਆਂਢੀਆਂ ਦੀ, ਇਹ ਜਿਵੇਂ 5-4 ਦਿਨ ਕੱਟਣੀ ਆ। ਤੇ 303 ਥੋੜ੍ਹੀ ਅਗੇਤੀ ਆਉਂਦੀ ਆ, ਆਹ ਦਿਖਾ ਰਿਹਾ ਸੋ 303 ਕਣਕ। ਆਪਣੇ ਤਕਰੀਬਨ 8-9 ਕਿੱਲੇ ਆਏ ਪਏ ਨੇ ਅਗੇਤੇ, ਦੂਜੇ 7-8 ਕਿੱਲੇ ਆਪਾਂ ਇਹ 5-4 ਦਿਨ ਖੜ੍ਹ ਕੇ ਵੱਢਾਂਗੇ।
ਕੁਛ ਬਾਈ ਹੁਣ ਐਂ ਵੀ ਕਾਹਲੀ ਹੁੰਦੀ ਆ ਵੀ ਅਗੇਤੀ ਕਣਕ ਵੱਢ ਕੇ ਤੂੜੀ ਕਰਕੇ ਮੱਕੀ ਬੀਜ ਲਈਏ। ਜਦੋਂ ਮੱਕੀ ਦਾ ਅਚਾਰ ਪਾਉਣਾ ਹੁੰਦਾ ਫਿਰ ਲੇਟ ਹੋ ਜਾਂਦਾ ਅਚਾਰ, ਨਾਲੇ ਮੀਂਹ ਪੈਣ ਲੱਗ ਜਾਂਦੇ ਨੇ, ਨਾਲ ਹੀ ਫਿਰ ਜੀਰੀ ਲੇਟ ਹੋ ਜਾਂਦੀ ਹੈ। ਮੂਹਰੇ ਜੀਰੀ ਵੇਚਣ ਵੇਲੇ ਪ੍ਰੋਬਲਮ ਆਉਂਦੀ ਹੈ ਮੋਇਸਚਰ 'ਚ, ਫਿਰ ਬਾਣੀਏ ਕਾਟ ਮੰਗਦੇ ਨੇ, ਉਹਦੀ ਪ੍ਰੋਬਲਮ ਬਹੁਤ ਆਉਂਦੀ ਹੈ। ਸੋ ਮੇਰੇ ਵੀਰੋ, ਇਹੀ ਗੱਲਾਂ ਦੋ ਚਾਰ ਤੁਹਾਡੇ ਨਾਲ ਕਰਨੀਆਂ ਸੀ ਤੇ ਤੁਹਾਨੂੰ ਹੋਰ ਦੱਸਦੇ ਜਿਹੜੀਆਂ ਕਮੈਂਟਾਂ 'ਚ ਗੱਲਾਂ ਕਰੀਆਂ ਨੇ, ਉਹ ਮੋਟਰ 'ਤੇ ਬਹਿ ਕੇ ਕਰਦਾ ਤੁਹਾਡੇ ਨਾਲ ਮੈਂ। ਤੇ ਇਸ ਟਾਈਮ ਖੇਤ ਤਾਂ ਨਹੀਂ ਵਾਲੇ ਆਪਾਂ। ਸੋ ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ ਆਪਾਂ ਇੱਕ ਮਿੰਟ, ਮੈਂ ਕਿਹਾ ਚੱਲ ਫਰੂਟ ਵੀ ਦਿਖਾ ਦਈਏ। ਇਹ ਆਲੂ ਬੁਖਾਰਾ ਦੇਖੋ ਬਾਈ, ਕਿੰਨਾ ਫਲ ਲੱਗਿਆ ਇਹਨੂੰ, ਦੇਖ ਸਕਦੇ ਹੋ ਤੁਸੀਂ। ਕੁਦਰਤ ਮਿਹਰਬਾਨ ਹੈਗੀ। ਫਰੂਟ ਦੇਖੋ ਕਿਵੇਂ ਲੱਗਿਆ। ਤੇ ਇਹ ਫਰੂਟ ਬਾਈ ਮੈਂ ਨਾ ਇਹਦੀ ਡਾਹਣੀ ਲਾਈ ਸੀ ਲਿਆ ਕੇ 2-3 ਸਾਲ ਪਹਿਲਾਂ, ਇਹ ਤੋਂ ਪਰ ਵੀ ਲੱਗਿਆ ਤੇ ਦੂਸਰੇ ਸਾਲ ਹੀ ਫਲ ਦੇਣ ਲੱਗ ਗਿਆ ਇਹ। ਐਤਕੀ ਤਾਂ ਫਿਰ ਕਮਾਲ ਹੀ ਆ, ਫੁੱਲ ਹੀ ਆ, ਪੂਰਾ ਫੁੱਲ ਲੱਗਿਆ। ਫਲ ਜਿੰਨਾ ਕਹੇ ਉਨਾ ਹੀ ਲੱਗਿਆ ਹੈਗਾ। ਤੇ ਇਹਦੀਆਂ ਹੋਰ ਵੀ ਦੋ ਤਿੰਨ ਡਾਹਣੀਆਂ ਲਾਈਆਂ ਨੇ, ਜੇ ਕਿਸੇ ਨੂੰ ਲੋੜ ਆ ਮੈਂ ਦੇ ਦੂੰਗਾ ਬੂਟੇ। ਤਿੰਨ ਬੂਟੇ ਹੈਗੇ ਨੇ ਆਪਣੇ ਕੋਲੇ, ਦੇ ਦਾਂਗੇ ਆਪਾਂ, ਬਾਹਲਿਆਂ ਨੂੰ ਕੀ ਕਰਾਉਣਾ। ਇਹਦਾ ਇੱਕ ਬੂਝਾ ਹੀ ਬਹੁਤ ਫਲ ਦੇ ਦਿੰਦਾ। ਜਦੋਂ ਇਹ ਲਾਲ ਜਿਹੇ ਹੋ ਗਏ, ਬਸ ਇਹਨੂੰ ਤੋੜ ਕੇ ਇੱਕ ਅਖਬਾਰ 'ਚ ਲਪੇਟ ਕੇ ਰੱਖ ਦੇ 4 ਦਿਨ, ਤਾਂ ਇਹ ਚੌਥੇ ਦਿਨ ਖਾਣ ਵਾਲਾ ਹੋ ਜਾਂਦਾ। ਹਾਂਜੀ, ਕਮੈਂਟ ਆਏ ਸੀ ਬਾਈਆਂ ਦੇ ਕੁਛ, ਤੇ ਕੁਛ ਭੈਣਾਂ ਕਹਿ ਰਹੀਆਂ ਸੀ ਵੀ ਬਾਈ ਤੂੰ ਤੇਰੇ ਭਾਣਜੇ ਭਾਣਜੀਆਂ ਤੇ ਬੇਟਾ ਤੇ ਬੇਟੀ ਅੱਠ ਜਾਣੇ ਨੇ, ਸਾਡੇ ਅੱਠ ਬੱਚੇ ਨੇ ਜੀ ਭੈਣਾਂ ਦੇ ਤੇ ਮੇਰੇ ਅੱਠੇ। ਕਹਿੰਦੇ ਵੀ ਤੂੰ ਹਰੇਕ ਨੂੰ ਵੀ ਪਾਰਟੀ ਕਰੇਗਾ, ਦੂਜੇ ਗੁੱਸੇ ਹੋ ਜਾਣਗੇ। ਇਹੀ ਜੀ ਗੁੱਸੇ ਵਾਲੀ ਕੋਈ ਗੱਲ ਨਹੀਂ ਜੀ, ਉਹਦਾ ਤੁਹਾਨੂੰ ਸੌਖਾ ਤਰੀਕਾ ਦੱਸਦਾ ਮੈਂ, ਸੋਚਿਆ ਪੂਰਾ ਵਧੀਆ ਦਿਮਾਗ 'ਚ ਗੱਲ। ਤੇ ਪਹਿਲਾਂ ਵੀ ਜੋ ਵੀ ਬੱਚੇ ਇਹ ਭੈਣਾਂ ਭਾਣਜੀ ਆਪਣੀ ਕਾਮਯਾਬ ਹੋ ਗਈ ਆਪਦੀ ਮਿਹਨਤ ਨਾਲ, ਜਿਹੜਾ ਵੀ ਭਾਣਜੀ ਦਾ ਕੋਈ ਬਾਹਰਲਾ ਵੀਜ਼ਾ ਬਣੀ ਜਾਊ ਜਾਂ ਉਰੇ ਪੁਲਿਸ ਵਗੈਰਾ ਜਾਂ ਕਿਸੇ ਹੋਰ ਮਹਿਕਮੇ 'ਚ ਭਰਤੀ ਹੋਊ, ਤਾਂ ਮੈਂ ਉਹਦੇ ਇਸ ਤਰ੍ਹਾਂ ਹੀ ਪਾਰਟੀ ਕਰਾਂਗਾ। ਅੱਠ ਬੱਚੇ ਨੇ, ਅੱਠੇ ਹੀ ਸਫਲ ਹੋ ਜਾਣ ਵਾਹਿਗੁਰੂ ਦੀ ਕਿਰਪਾ ਨਾਲ, ਮੈਂ ਅੱਠਾਂ ਦੀ ਵਧੀਆ ਪਾਰਟੀ ਕਰੂੰਗਾ। ਬਾਈ ਜੀ, ਇਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ, ਇਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਜੀ। ਬੱਚੇ ਕਾਮਯਾਬ ਹੋਣਗੇ ਤੇ ਉਹਨਾਂ ਨੂੰ ਖੁਸ਼ੀ ਵੀ ਮਿਲਦੀ ਹੈ ਤੇ ਮੇਰੇ ਨਾਲ ਪਿਆਰ ਵੀ ਸਾਰਿਆਂ ਨਾਲੋਂ ਵੱਧ ਜਤਾਉਂਦੇ ਨੇ। ਸਾਡੇ ਮਾਮਾ ਮਾਮਾ ਕਰਦੇ ਨੇ, ਮਾਮਾ ਜੀ, ਮਾਮੀ ਜੀ, ਤੇ ਬੱਚੇ ਮੇਰੇ ਡੈਡੀ ਪਾਪਾ, ਸਾਰਾ ਦਿਨ ਪੁੱਛ ਕੇ ਗੱਲ ਕਰਨੀ ਹਰੇਕ ਉਹਨਾਂ ਨੇ। ਜੇ ਕੋਈ 20,000 ਰੁਪਈਆ 15 ਲਾ ਵੀ ਦੇਵਾਂਗੇ ਆਪਾਂ ਹਰੇਕ ਦੀ ਪਾਰਟੀ 'ਤੇ, ਕੋਈ ਫਰਕ ਨਹੀਂ ਪੈਂਦਾ ਹੁੰਦਾ ਬਾਈ। ਤੇ ਇਸੇ ਕਰਕੇ ਮੈਂ ਸਾਰੇ ਬਾਈਆਂ ਨੂੰ ਕਹਿਣਾ, ਕਮੈਂਟ ਵਾਲਿਆਂ ਨੂੰ, ਤੁਹਾਡਾ ਧੰਨਵਾਦ, ਬਹੁਤ ਸਾਥ ਦਿੱਤਾ ਤੁਸੀਂ ਨੇ, ਬਹੁਤ ਸੋਹਣੇ ਕਮੈਂਟ ਕਰੇ। ਇਹ ਬਰਥਡੇ ਪਾਰਟੀ ਤੋਂ ਬਾਅਦ ਪਹਿਲੀ ਵੀਡੀਓ ਹੈ, ਕੱਲ੍ਹ ਸਾਥੋਂ ਵੀਡੀਓ ਨਹੀਂ ਪਈ, ਇਸੇ ਕਰਕੇ ਬਈ ਮਾਫੀ ਚਾਹੁੰਦੇ ਹਾਂ। ਅੱਜ ਵਾਲੀ ਵੀਡੀਓ ਨੂੰ ਜ਼ਰੂਰ ਪਿਆਰ ਦਿਓ, ਦੇਖਿਓ ਵਧੀਆ। ਤੇ ਇਹੀ ਗੱਲ ਆ ਬਈ, ਆਪਾਂ ਜਿਹੜੇ ਵੀ ਭਾਣਜੇ ਭਾਣਜੀ ਕਾਮਯਾਬ ਹੋਈ ਜਾਣਗੇ, ਆਪਾਂ ਉਹਨਾਂ ਦੇ ਬਰਥਡੇ ਤੋਂ ਪਹਿਲਾਂ ਚਾਹੇ ਬਰਥਡੇ ਵਾਲੇ ਦਿਨ ਫੁੱਲ ਵਧੀਆ ਪਾਰਟੀ ਕਰਾਂਗੇ, ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਾਂਗੇ।
ਬਾਕੀ ਗੱਲ ਮੇਰੇ ਮਾਤਾ ਜੀ ਨੇ ਤੇ ਮੈਂ ਘਰ ਵਾਲੀ ਕੋਈ ਵੀ ਸਾਨੂੰ ਮੈਨੂੰ ਐਂ ਨਹੀਂ ਕਹਿੰਦਾ ਕੋਈ ਵੀ ਤੂੰ ਇਹ ਕੀ ਕਰਦਾ, ਤੇ ਸਾਰੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਤੇ ਭੈਣਾਂ ਤਾਂ ਮੇਰਾ ਬਹੁਤ ਪਿਆਰ ਕਰਦੀਆਂ ਨੇ ਬਾਈ, ਉਹਨਾਂ ਨੇ ਤਾਂ ਮੈਂ ਦੇਣਾ ਦੇ ਨਹੀਂ ਸਕਦਾ। ਜਦੋਂ ਵੀ ਮੈਨੂੰ ਕੋਈ ਔਖਾ ਟਾਈਮ ਆਉਂਦਾ ਤਾਂ ਮੇਰੇ ਨਾਲ ਕੋਈ ਪੈਸੇ ਦੀ ਮਦਦ ਹੋਵੇ, ਮਦਦ ਕਰ ਜਾਂ ਹੋਰ, ਮੇਰੇ ਨਾਲ ਖੜ੍ਹਦੀਆਂ ਨੇ ਭੈਣਾਂ, ਤੇ ਪਰਿਵਾਰ ਨੇ ਤਾਂ ਖੜ੍ਹਨਾ ਹੀ ਹੁੰਦਾ ਨਾਲ। ਬਹੁਤ ਸਾਡਾ ਆਪ 'ਚ ਪਿਆਰ ਹੈ ਭੈਣ ਭਾਈਆਂ ਦਾ, ਤੇ ਵਾਹਿਗੁਰੂ ਇਸ ਤਰ੍ਹਾਂ ਹੀ ਬਣਾਈ ਰੱਖੇ। ਤੇ ਤੁਸੀਂ ਬਾਈ ਜਿਹੜੇ ਵੀਵਰ ਜੋ ਸਾਨੂੰ ਦੇਖਦੇ ਹੋ ਬਾਈ, ਦੇਖਣ ਵਾਲੇ ਬਾਈ ਸਾਰਿਆਂ ਦਾ ਤੁਹਾਡਾ ਵੀ ਧੰਨਵਾਦ। ਤੁਸੀਂ ਵੀ ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ, ਤੇ ਪਰਮਾਤਮਾ ਦੀ ਕਿਰਪਾ ਨਾਲ ਇੱਕ ਪਰਿਵਾਰ ਹੀ ਬਣ ਜਾਂਦਾ ਬਾਈ। YouTube 'ਤੇ ਜਿੰਨੇ ਸਬਸਕ੍ਰਾਈਬਰ ਹੋ ਜਾਂਦੇ ਨੇ, ਸਭ ਦਾ ਹੀ ਬਾਈ ਪਰਿਵਾਰ ਹੀ ਬਣ ਜਾਂਦਾ ਇੱਕ ਤਰ੍ਹਾਂ ਦਾ। ਜੇ ਕੋਈ ਤੁਹਾਨੂੰ ਗੱਲਾਂ 'ਚ ਮੇਰੀ ਗਲਤੀ ਲੱਗੀ ਹੋਈ ਤਾਂ ਮਾਫੀ ਦਿਓ। ਵੀਡੀਓ ਜ਼ਰੂਰ ਦੇਖਿਓ ਬਾਈ ਧਿਆਨ ਨਾਲ ਤੇ ਸੁਣਿਓ ਗੱਲਾਂ ਬਾਤਾਂ, ਬਹੁਤ ਵਧੀਆ ਲੱਗਦਾ ਬਾਈ। ਇਹ ਵੀ ਇੱਕ ਤਰ੍ਹਾਂ ਦੇ ਦੁੱਖ ਸੁੱਖ ਕਰਨਾ ਹੁੰਦਾ ਵੀ ਬਹਿ ਕੇ ਗੱਲਬਾਤ ਕਰਨੀ। ਤੇ ਤੁਹਾਨੂੰ ਰੋਜ਼ ਵੀਡੀਓ ਦਿਖਾਉਂਦੇ ਸੀ, ਅੱਜ ਪਹਿਲੇ ਦਿਨ ਮੈਂ ਬਹਿ ਕੇ ਗੱਲ ਕਰ ਰਿਹਾ। ਥੋੜ੍ਹੀ ਜਿਹੀ ਆਵਾਜ਼ ਭਾਰੀ ਆ ਇਹਨਾਂ ਦੇ, ਕਾਹਲੀ ਕਾਹਲੀ ਬੋਲਦੇ, ਘੱਟ ਸਮਝ ਆਈ ਤਾਂ ਮਾਫੀ ਦਿਓ। ਤੇ ਸਾਰੇ ਹੀ ਮੇਰੇ ਵਿਊਵਰ ਨੇ, ਬਾਈ ਹੁਰੀ ਨੇ, ਬਾਈ ਨੇ, ਭੈਣ ਭਾਈ ਜਿੰਨੇ ਵੀ ਦੇਖਦੇ ਨੇ, ਮਾਤਾ ਜੀ, ਹੋਰ ਵੱਡੇ ਬਜ਼ੁਰਗ, ਸਾਰੇ ਮੇਰਾ ਇਸ ਤਰ੍ਹਾਂ ਹੀ ਸਾਥ ਦਿੰਦੇ ਰਹੋ ਜੀ। ਤੇ ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ। ਤੇ ਹੁਣ ਆਪਾਂ ਨੂੰ ਆਹੀ ਸੋਚ ਆ ਵੀ ਠੇਕੇ 'ਤੇ ਵੀ ਵਾਹਣ ਲਿੱਤਾ ਹੋਇਆ ਆਪਣੇ ਕੋਲੇ, ਵੀ ਕਣਕ ਸੁੱਖ ਸਾਂਦੀ ਨਾਲ ਵੱਢ ਕੇ ਚੰਗੇ ਥਾਵੇਂ ਪੈਸੇ ਲੱਗ ਜਾਣ ਆਪਣੇ। ਤੇ ਐਂ ਪਿਆਰ ਬਣਾਈ ਰੱਖਿਓ ਜੀ, ਠੀਕ ਹੈ ਜੀ। ਤੇ ਜੋ ਤੁਹਾਨੂੰ ਹੋਰ ਬਲੌਗ 'ਚੋਂ ਦਿਖਾਉਂਦੇ ਆ, ਤੇ ਬਣੇ ਰਹੋ। ਧੰਨਵਾਦ ਜੀ। ਜਿਹੜੀਆਂ ਆਹ ਮੋਟਰਾਂ ਨੇ ਬਾਈ ਦੋਨੇ, ਆਹ 100 ਫੁੱਟਾ ਬੋਰ ਆ ਤੇ ਉਹ 500 ਵਾਲੀ ਕੈਵਿਟੀ ਆ। ਇਹ ਮੇਰੇ ਘਰ ਵਾਲੇ ਵਾਹਣ 'ਚ ਨੇ। ਇੱਥੇ ਮੇਰਾ 8 ਕਿੱਲੇ ਵਾਹਣ ਆਪਦਾ ਘਰ ਦਾ, ਦੋ ਮੋਟਰਾਂ ਲੱਗੀਆਂ ਨੇ। ਕੱਸੀ ਵਾਲੀ ਪਾਈਪ ਲਾਈਨ ਮੈਂ ਇਕੱਲੇ ਨੇ ਆਪਦੇ ਵਾਸਤੇ ਪਵਾਈ ਆ, ਤੇ ਆਹ ਬੋਰ ਦਾ ਪਾਈਪ ਲਾਈਨ ਮੇਰੇ ਕੋਲ ਪੱਕਾ ਕੰਮ ਕਰਿਆ ਹੋਇਆ। ਕੋਈ ਖਿਆਈ ਨਹੀਂ, ਔਖੀ ਨਹੀਂ ਖੇਤੀ ਕਰਨੀ, ਵਧੀਆ ਸਹੂਲਤ। ਲਾਈਟ ਬਹੁਤ ਆਉਂਦੀ ਆ ਬਾਈ, ਸਰਕਾਰ ਦਾ ਵੀ ਧੰਨਵਾਦ ਲਾਈਟ ਦੇਣ ਵਾਸਤੇ। ਗਰੀਨਰੀ ਆਪਣੇ ਪੂਰੇ ਦਰਖਤ ਲਾਏ ਹੋਏ ਨੇ ਮੋਟਰ 'ਤੇ, ਪੂਰੀ ਸਾਹ ਵਧੀਆ। ਸਵੇਰੇ ਆ ਜਾਈਦਾ, ਇੱਥੇ ਬਹਿ ਕੇ ਸ਼ਾਂਤੀ ਮਿਲਦੀ ਹੈ, ਤੇ ਸਵੇਰੇ ਵਾਕਿੰਗ ਕਰੀਦੀ ਆ, ਤੇ ਉਸ ਤੋਂ ਬਾਅਦ ਇੱਥੇ ਬਹਿ ਕੇ ਗੱਲਾਂ ਬਾਤਾਂ ਤੁਹਾਡੇ ਨਾਲ ਅੱਜ ਕਰ ਰਿਹਾ ਮੈਂ। ਤੇ ਡੇਲੀ ਵਾਂਗੂ ਇੱਥੇ 10 ਮਿੰਟ ਲਾਈਦੇ ਨੇ। ਇਹਨਾਂ ਧੰਨਵਾਦ ਬਲੌਗ ਦੇਖਣ ਖਾਤਰ। ਅੱਜ ਦੇ ਬਲੌਗ 'ਚ ਇੰਨਾ ਗੱਲਾਂ ਬਾਤਾਂ ਹੀ ਸੀ ਬਾਈ, ਕਿਉਂ ਮੈਨੂੰ ਅੱਜ ਦਿਨੇ ਫੇਰ ਨਹੀਂ ਟਾਈਮ ਲੱਗਣਾ। ਦਿਨੇ ਮੈਂ ਟਰੈਕਟਰ ਦੇ ਗਲੀਸ ਵਗੈਰਾ ਕਰਾ ਕੇ ਲਿਆਉਣਾ। ਕੱਲ੍ਹ ਵੀ ਟਰੈਕਟਰ ਦਾ ਮੈਂ ਕੰਮ ਕਰਾਉਣ ਗਿਆ ਸੀ, ਲਾਈਟਾਂ ਵਗੈਰਾ। ਨਵਾਂ ਟਰੈਕਟਰ ਸੀ, 5 ਸਾਲ ਹੋ ਗਏ ਤੇ ਅਸੀਂ ਚਲਾਈ ਜਾਂਦੇ ਸੀ। ਇਸ ਵਾਰ ਸਾਨੂੰ ਉਹਦੇ ਤੋਂ ਹੱਥ ਪਾਈ ਵੀ ਕਰਾਉਣੀ ਪੈ ਗਈ, ਲਾਈਟਾਂ ਵਗੈਰਾ ਤੇ ਮੂਹਰਲੇ ਪੈਡਲਾਂ ਨੂੰ ਗਲੀਸ ਵਗੈਰਾ ਤੇ ਕਲੱਚ ਦਾ ਕੰਮ ਕਰਾਉਣਾ ਥੋੜ੍ਹਾ ਜਿਹਾ। ਉਸੇ ਕਰਕੇ ਦਿਨ ਅੱਜ ਮੇਰਾ ਫੇਰ ਫੁੱਟ ਜੂਗਾ। ਇਸੇ ਕਰਕੇ ਅੱਜ ਦੇ ਬਲੌਗ 'ਚ ਇੰਨਾ ਹੀ। ਦੇਖਿਓ ਬਾਈ, ਦੇਖ ਕੇ ਪ੍ਰਵਾਨ ਕਰਿਓ। ਧੰਨਵਾਦ, thank you. ਮੇਰਾ ਵਸਦਾ ਰਹੇ ਪੰਜਾਬ ਜੀ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਸਭ ਨੂੰ। ਧੰਨਵਾਦ ਜੀ।